ਅਕਾਲੀ ਦਲ ਦੋ ਹਿੱਸਿਆਂ 'ਚ ਵੰਡਿਆ ਗਿਆ ਹੈ। ਇੱਕ ਪਾਸੇ ਇੱਕ ਸੁਖਬੀਰ ਸਿੰਘ ਬਾਦਲ ਹੋਣਾਂ ਦਾ ਅਕਾਲੀ ਦਲ, ਉਹ ਕਹਿੰਦੇ ਸਾਡੀ ਪਰਚੀਆਂ ਇੰਨੀਆਂ, ਦੂਜੇ ਬੰਨੇ ਦੂਸਰਾ ਅਕਾਲੀ ਦਲ ਕਹਿੰਦਾ ਸਾਡੀ ਪਰਚੀਆਂ ਇੰਨੀਆਂ। ਇਹਦਾ ਕੀ ਹੱਲ ਹੈ?
ਜੋ ਸ੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਪੰਜ ਮੈਂਬਰੀ ਕਮੇਟੀ ਭਰਤੀ ਕਰ ਰਹੀ ਹੈ, ਉਹ ਬਿਲਕੁਲ ਜੈਨੂਅਨ ਭਰਤੀ ਕਰ ਰਹੀ ਹੈ, ਕੋਈ ਬੋਗਸ ਭਰਤੀ ਨਹੀਂ ਕਰ ਰਹੀ ਹੈ। ਔਰ ਮੈਨੂੰ ਲੱਗਦਾ ਹੈ ਕਿ ਆਉਣ ਵਾਲੇ ਕੋਈ 1.5-2 ਮਹੀਨਿਆਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦਾ ਪੁਨਰ ਸਰਜੀਤੀ ਜਿਹੜੀ ਉਹ ਹੋਏਗੀ ਔਰ ਨਵਾਂ ਢਾਂਚਾ ਜਿਹੜਾ ਉਹ ਸਭ ਦੇ ਸਾਹਮਣੇ ਆਏਗਾ ਔਰ ਆਉਣਾ ਵੀ ਚਾਹੀਦਾ, ਕਿਉਂਕਿ ਮੌਜੂਦਾ ਜਿਹੜੀ ਲੀਡਰਸ਼ਿਪ ਹੈ ਇਹਨੇ ਪੰਥਕ ਪਰੰਪਰਾਵਾਂ, ਪੰਥਕ ਮਰਿਆਦਾਵਾਂ ਦਾ ਬਹੁਤ ਵੱਡਾ ਜਿਹੜਾ ਨੁਕਸਾਨ ਕੀਤਾ ਹੈ, ਘਾਣ ਕੀਤਾ ਹੈ। ਇਸ ਲਈ ਸ਼੍ਰੋਮਣੀ ਅਕਾਲੀ ਦਲ ਦੀ ਪੁਨਰ ਸਰਜੀਤੀ ਜਿਹੜੀ ਹੈ ਇਸ ਵਕਤ ਪੰਜਾਬ ਲਈ ਔਰ ਪੰਥ ਲਈ ਬੜੀ ਜ਼ਰੂਰੀ ਹੈ ਔਰ ਉਹਦੀ ਜਿਹੜੀ ਹੈ ਜਦੋਜਹਿਦ ਚੱਲ ਰਹੀ ਹੈ, ਉਹਦੀ ਮੁਹਿੰਮ ਚੱਲ ਰਹੀ ਹੈ। ਪੰਜ ਮੈਂਬਰੀ ਜਿਹੜੀ ਕਮੇਟੀ ਹੈ ਉਹ ਕਰ ਰਹੀ ਹੈ, ਹੋਰ ਬਹੁਤ ਸਾਰੇ ਜਿਹੜੇ ਲੋਕ ਉਹਨਾਂ ਨੂੰ ਸਹਿਯੋਗ ਦੇ ਰਹੇ ਨੇ, ਉਹ ਸਾਰੇ ਆਪਣੇ ਆਪਣੇ ਪੱਧਰ ਦੇ ਉੱਤੇ ਯਤਨ ਕਰ ਰਹੇ ਹੈ ਔਰ ਇਹ ਯਤਨ ਹੋਣੇ ਵੀ ਚਾਹੀਦੇ ਨੇ। ਆਉਣ ਵਾਲੇ 2-2.5 ਮਹੀਨਿਆਂ ਨੂੰ ਮੈਨੂੰ ਉਮੀਦ ਹੈ ਕਿ ਇੱਕ ਮਜ਼ਬੂਤ ਸ਼੍ਰੋਮਣੀ ਅਕਾਲੀ ਦਲ ਜਿਹੜਾ ਹੈਗਾ ਪੁਨਰ ਸਰਜੀਤ ਹੋ ਕੇ ਜਿਹੜਾ ਇੱਕ ਨਵੇਂ ਰੂਪ ਦੇ ਵਿੱਚ ਬਾਹਰ ਆਊਗਾ ਔਰ ਪੰਥਕ ਹਿੱਤਾਂ ਤੇ ਪੰਜਾਬ ਦੇ ਹਿੱਤਾਂ ਦੀ ਗੱਲ ਕਰੂਗਾ।
ਪਰ ਸੁਖਬੀਰ ਬਾਦਲ ਨੂੰ ਤੇ SGPC ਦੀ ਪਾਰਲੀਮੈਂਟ 'ਚ ਪ੍ਰਧਾਨ ਥਾਪਿਆ ਗਿਆ।
ਉਹਨਾਂ ਨੇ ਪਰਚੀਆਂ ਜਿਹੜੀਆਂ ਬਣਾਈਆਂ ਹੈਗੀਆਂ, ਮੈਂ ਪਹਿਲਾਂ ਵੀ ਕਹਿ ਚੁੱਕਿਆ ਕਿ ਉਹ ਭਗੌੜੇ ਦਲ ਹੈ, ਭਗੌੜੇ ਦਲ ਦੀਆਂ ਬੋਗਸ ਭਰਤੀਆਂ ਨੇ, ਬੋਗਸ ਭਰਤੀ ਹੈ, ਬੋਗਸ ਸਾਰਾ ਕੁਛ ਹੈਗਾ, ਕੋਈ ਜੈਨੂਅਨ ਹੈ ਹੀ ਨਹੀਂ। ਇੱਧਰ ਬਿਲਕੁਲ ਜੈਨੂਅਨ ਹੋ ਰਿਹਾ, ਹਰ ਪਰਚੀ ਦੇ ਉੱਤੇ ਆਧਾਰ ਕਾਰਡ ਨੰਬਰ ਲਿਖਿਆ ਜਾ ਰਿਹਾ ਤੇ ਇਸ ਕਰਕੇ ਜਿਹੜਾ ਹੈਗਾ ਕਿ ਅਕਾਲੀ ਦਲ ਦੀ ਪੁਨਰ ਸਰਜੀਤੀ ਇਹ ਜ਼ਰੂਰ ਹੋਏਗੀ ਔਰ ਹੋਣੀ ਵੀ ਚਾਹੀਦੀ।
ਨਹੀਂ, ਪਰ ਜਿਹੜੀ ਜਗ੍ਹਾ ਦਾ ਇਸਤੇਮਾਲ ਕੀਤਾ ਗਿਆ, ਸਿੱਖਾਂ ਦੀ ਪਾਰਲੀਮੈਂਟ ਹੈ, ਮੇਰਾ ਸਵਾਲ ਹੈ।
ਮੈਨੂੰ ਲੱਗਦਾ ਕਿ ਉਸ ਦਿਨ ਤੇਜਾ ਸਿੰਘ ਸਮੁੰਦਰੀ ਹਾਲ ਦੀਆਂ ਕੰਧਾਂ ਰੋਂਦੀਆਂ ਹੋਣੀਆਂ ਜਦੋਂ ਉੱਥੇ ਮੋਨੇ ਘੋਨੇ ਜਿਹੜੇ ਆ ਬੈਠ ਗਏ ਤੇ ਉਹ ਪ੍ਰਧਾਨ ਦੀ ਚੋਣ ਕਰ ਰਹੇ ਹੋਣੇ ਆ, ਉਹ ਵੀ ਕੁਰਲਾਈਆਂ ਹੋਣੀਆਂ ਕਿ ਆਹ ਅਕਾਲੀ ਹੈ ਜਿਹੜੇ ਅੱਜ ਦੇ ਜਿਹੜੇ ਇੱਥੇ ਅੱਜ ਬੈਠ ਰਹੇ ਆ ਇਸ ਹਾਲ ਦੇ ਵਿੱਚ। ਸਿੱਖਾਂ ਦੀ ਪਾਰਲੀਮੈਂਟ ਹੈ ਔਰ ਸਿੱਖਾਂ ਦੀ ਪਾਰਲੀਮੈਂਟ ਦੇ ਵਿੱਚ ਮਰਿਆਦਾ ਦਾ ਧਿਆਨ ਰੱਖਿਆ ਜਾਣਾ ਚਾਹੀਦਾ ਸੀ, ਜਿਹੜਾ ਬਿਲਕੁਲ ਵੀ ਨਹੀਂ ਰੱਖਿਆ ਗਿਆ ਸੀ।
ਪਰ ਉੱਥੇ ਤੇ ਜੈਕਾਰੇ ਛੱਡੇ ਗਏ, ਸਭ ਕੁਝ ਬੜਾ ਅਜੀਬ ਗੱਲ।
ਮੰਦਭਾਗੀ ਗੱਲ ਹੈ ਨਾ ਜੀ। ਮੈਂ ਇਸੇ ਕਰਕੇ ਕਹਿ ਰਿਹਾ ਕਿ ਤੇਜਾ ਸਿੰਘ ਸਮੁੰਦਰੀ ਹਾਲ ਦੀਆਂ ਉਸ ਦਿਨ ਕੰਧਾਂ ਵੀ ਜਿਹੜੀਆਂ ਕੁਰਲਾਈਆਂ ਹੋਣੀਆਂ ਜੀ।
ਤੇ ਸਿੰਘ ਸਾਹਿਬ, ਹੁਣ ਆਉਣ ਵਾਲੇ ਸਮੇਂ 'ਚ ਫਿਰ ਕਿਹਨੂੰ ਸੰਗਤ ਕਿਹਨੂੰ ਅਕਾਲੀ ਦਲ ਨੂੰ ਮੰਨੇ? ਕਿਉਂਕਿ ਤੁਸੀਂ ਤਾਂ ਕਹਿ ਰਹੇ ਹੋ, ਪਰ ਉਧਰ ਵੀ ਉਹ ਵੀ
ਬਸ ਜਿਹਨੂੰ ਸੰਗਤ ਮੰਨੇਗੀ ਉਹੀ ਸ਼੍ਰੋਮਣੀ ਅਕਾਲੀ ਦਲ।
ਅੱਛਾ, ਕੱਲ੍ਹ ਨੂੰ ਸੁਖਬੀਰ ਨੂੰ ਮੰਨ ਲੈ ਤੇ ਫਿਰ ਮੰਨ ਲੈਣ।
ਹਾਂ, ਮੰਨ ਲੇਗੀ, ਕੋਈ ਨਹੀਂ। ਜੇ ਮੰਨਣਾ ਹੁੰਦਾ ਤੇ ਮੰਨ ਚੁੱਕੀ ਹੁੰਦੀ, 2022 ਦੇ ਵਿੱਚ ਮੰਨ ਚੁੱਕੀ ਹੁੰਦੀ, 2027 ਦੇ ਵਿੱਚ ਮੰਨ ਚੁੱਕੀ ਹੁੰਦੀ, 2024 ਦੇ ਵਿੱਚ ਮੰਨ ਚੁੱਕੀ ਹੁੰਦੀ, ਮੰਨਿਆ ਤਾਂ ਹੈ ਨਹੀਂ। ਉਹ ਕਾਂਗਰਸ ਦੇ ਹੈ ਜੀ, ਉਹ ਕਾਂਗਰਸ ਦਾ ਪਾਠ ਪੜ੍ਹ ਕੇ ਆਉਂਦੇ ਆ ਜੀ।
ਕੌਣ
ਬਾਕੀ ਉਹ ਮੈਨੂੰ ਹੈਰਾਨੀ ਇਸ ਗੱਲ ਦੀ ਹੈ ਕਿ ਜਿਨ੍ਹਾਂ ਬੰਦਿਆਂ ਨੇ 25 ਸਾਲ ਬੀਜੇਪੀ ਨਾਲ ਸਮਝੌਤਾ ਰੱਖਿਆ, ਬੀਜੇਪੀ ਦੇ ਸਿਰ ਤੇ ਮਿਨਿਸਟਰੀਆਂ ਮਾਣੀਆਂ, ਬੀਜੇਪੀ ਦੇ ਸਿਰ ਤੇ ਸਰਕਾਰਾਂ ਚਲਾਈਆਂ, ਬੀਜੇਪੀ ਨਾਲ ਅੱਜ ਵੀ ਉਹ ਜਿਹੜੇ ਆ ਤਰਲੋ ਮੱਛੀ ਹੋ ਰਹੇ ਆ ਕਿ ਕਿਸੇ ਢੰਗ ਨਾਲ ਸਾਂਝ ਪੈ ਜੇ, ਕਿਤੇ ਲੋਕਾਂ ਨੂੰ ਕਹਿ ਰਹੇ ਆ, ਜਿਹੜੇ ਮੌਜੂਦਾ ਲੀਡਰਸ਼ਿਪ ਹੈ ਉਹ ਕਹਿ ਰਹੀ ਹੈ ਕਿ ਬੀਜੇਪੀ ਦੇ ਖਿਲਾਫ ਨਹੀਂ ਬੋਲਣਾ, ਆਪਣਾ ਬੀਜੇਪੀ ਨਾਲ ਸਮਝੌਤਾ ਹੋ ਜਾਣਾ ਹੈ, ਆਹ ਹੋ ਜਾਣਾ।
ਕਿਹਨਾਂ ਨੇ? ਕੌਣ ਜੀ? ਕਿਹੜੀ ਨਾਮ ਲੈ ਕੇ ਕੌਣ ਜੀ?
ਅੱਜ ਇਹਨਾਂ ਨੂੰ ਫੋਨ ਆ ਜੇ ਬੀਜੇਪੀ ਦਾ ਤੇ ਭੱਜੇ ਜਾਣਗੇ ਉਹਨਾਂ ਨਾਲ ਸਮਝੌਤਾ ਕਰਨ ਵਾਸਤੇ, ਤੇ ਸਾਡੇ ਤੇ ਦੋਸ਼ ਲਾਉਂਦੇ ਆ ਵੀ ਬੀਜੇਪੀ ਦੇ ਨੇ।
ਪਰ ਪਰਮਜੀਤ ਸਿੰਘ ਸਰਨਾ ਤੁਹਾਡਾ ਨਾਂ ਲੈ ਕੇ ਕਹਿ ਰਹੇ ਨੇ ਕਿ
ਚੰਗੀ ਗੱਲ ਹੈ, ਨਾਂ ਲੈਂਦੇ ਆ, ਕੋਈ ਗੱਲ ਹੋਊਗੀ ਜਿਹੜਾ ਨਾਂ ਲੈਂਦੇ ਆ ਜੀ।
ਨਹੀਂ, ਪਰ ਉਹ ਕਹਿੰਦੇ ਕਿ ਸੰਪਰਕ ਚ ਨੇ ਬੀਜੇਪੀ ਦੇ, ਕਹਿੰਦੇ ਇਹਨਾਂ ਨਾਲ ਤੁਹਾਡੀ।
ਉਹ ਕਾਂਗਰਸ ਦੇ ਸੰਪਰਕ 'ਚ ਹੈ ਜੀ। ਮੈਨੂੰ ਤਾਂ ਉਹ ਦਿੱਲੀ ਕਮੇਟੀ ਦੇ ਮੈਂ ਉਹ ਜਿਹੜੇ ਮੌਜੂਦਾ ਪ੍ਰਧਾਨ ਹੈ ਕਾਲਕਾ ਜੀ, ਉਹਨਾਂ ਦੀ ਮੈਂ ਪੀਸੀ ਸੁਣੀ ਆ, ਹੋਰ ਬਹੁਤ ਸਾਰੇ ਲੋਕਾਂ ਦੀ ਪੀਸੀ ਸੁਣੀ ਆ। ਉਹਨਾਂ ਨੇ ਸਰਨਾ ਸਾਹਿਬ ਤੇ ਸ਼ਰੇਆਮ ਇਲਜ਼ਾਮ ਲਾਏ ਆ ਵੀ ਇਹ ਉਹ ਜਿਹੜਾ ਕੋਈ ਦਿੱਲੀ ਦੰਗਿਆਂ ਦਾ ਜਿਹੜਾ ਦੋਸ਼ੀ ਹੈ, ਉਹਨੂੰ ਇਹ ਸਰੋਪੇ ਦਿੰਦੇ ਰਹੇ ਨੇ ਜੀ, ਇਹ ਸੱਜਣ ਕੁਮਾਰ ਨੂੰ ਸਰੋਪੇ ਦਿੰਦੇ ਰਹੇ ਨੇ। ਤਾਂ ਇਹ ਮੈਂ ਤਾਂ ਨਹੀਂ ਕਹਿ ਰਿਹਾ, ਲੇਕਿਨ ਦਿੱਲੀ ਕਮੇਟੀ ਦੇ ਇਹਨਾਂ ਦੇ ਆਗੂ ਹੀ ਜਿਹੜੇ ਨੇ, ਆਪੋਜੀਸ਼ਨ ਦੇ ਆਗੂ, ਉਹਨਾਂ ਨੇ ਸਰਨਾ ਸਾਹਿਬ ਤੇ ਇਲਜ਼ਾਮ ਲਾਏ।
ਕਹਿੰਦੇ ਮੈਂ ਕੌਮ ਦਾ ਦਰਦੀ ਹਾਂ।
ਕਮਾਲ ਹੋ ਗਈ ਹੈ। ਕੌਮ ਹੈ ਕਿਹੜੀ ਹੈ ਜਿਹਦਾ ਉਹ ਦਰਦੀ ਹੈ? ਤੇ ਜਿਹੜੀ ਕੌਮ ਦਾ ਉਹ ਦਰਦੀ ਹੈ, ਪਹਿਲਾਂ ਉਸੇ ਕੌਮ ਨੂੰ ਉਹ ਪਾਣੀ ਪੀ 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 ਕੋਸਦਾ ਹੁੰਦਾ ਸੀ।